ਪੰਜਾਬ ਚੋਣਾਂ ਦੇ ਵਿੱਚ Congrass ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ 80 ਨਵੇਂ ਚਿਹਰਿਆਂ ਨੂੰ ਟਿਕਟ ਦੇਣ ਦਾ ਕੀਤਾ ਐਲਾਨ। ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਰਾਜਾ ਵੜਿੰਗ ਨੂੰ ਮੋੜਵਾਂ ਜਵਾਬ ਦਿੱਤਾ ਹੈ ਕਿ ਰਾਜਾ ਵੜਿੰਗ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਜਾਣੇ ਉਹ ਪਾਰਟੀ ਦਾ ਨੁਕਸਾਨ ਹੈ, ਜੋ ਨਵੇਂ ਚਿਹਰਿਆਂ ਨੂੰ ਨਹੀਂ, ਇਹ ਉਹੀ ਪੁਰਾਣੇ ਚਿਹਰੇ ਜਿਹੜੇ ਪਹਿਲਾਂ ਚੋਣਾਂ ਲੜ ਚੁੱਕੇ ਨੇ, ਉਹੀ ਟਿਕਟਾਂ ਦੇ ਦਾਅਵੇਦਾਰ ਹੋਣਗੇ। ਸੋ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਹੋਏ ਬਿਆਨ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਇਹ ਮੋੜਵਾਂ ਜਵਾਬ ਦਿੱਤਾ ਹੈ, ਜੋ ਹੁਣ ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਦੇ ਵਿੱਚ ਵੀ 36-51 ਦਾ ਅੰਕੜਾ ਸਾਹਮਣੇ ਆਇਆ ਹੈ, ਜੋ Congrass ਦੇ ਵਿੱਚ ਗੁੱਟਬੰਦੀ, ਧੜੇਬੰਦੀ ਲਗਾਤਾਰ ਬਣਦੀ ਜਾ ਰਹੀ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ 2027 ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Congrass ਪਾਰਟੀ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਨਵਾਂ ਕਲੇਸ਼ ਸਾਹਮਣੇ ਆਉਂਦਾ ਹੈ। Congrass ਪਾਰਟੀ ਜੋ ਆਪਸੀ ਧੜੇਬੰਦੀਆਂ ਦੇ ਵਿੱਚ ਵੰਡੀ ਹੋਈ ਏ, ਇੱਕ ਆਗੂ ਬਿਆਨ ਦਿੰਦਾ ਤੇ ਦੂਸਰਾ ਉਸ ਬਿਆਨ ਨੂੰ ਜੋ ਪਾਰਟੀ ਦਾ ਨੁਕਸਾਨ ਦੱਸ ਦਿੰਦਾ, ਉਸ ਬਿਆਨ ਤੋਂ ਉਹ ਕਿਨਾਰਾ ਕਰ ਲੈਂਦਾ ਹੈ, ਉਸ ਦੇ ਨਾਲ ਨਹੀਂ ਖੜਦਾ। ਜੋ Congrass ਪਾਰਟੀ ਦੇ ਵਿੱਚ ਇਹ ਅੱਜ ਤੋਂ ਨਹੀਂ, ਇਹ ਪਿਛਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਿਹਾ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ Congrass ਦੇ ਪ੍ਰਧਾਨ ਸੀ ਤਾਂ ਉਸ ਸਮੇਂ ਅਜਿਹਾ ਕੋਈ ਲੀਡਰ ਜਿਹੜਾ ਕਿ Congrass ਪਾਰਟੀ ਦੇ ਵਿੱਚ ਬਿਆਨ ਨਹੀਂ ਦਿੰਦਾ ਸੀ, ਪਰ ਹੁਣ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ Congrass ਪਾਰਟੀ ਤੋਂ ਬਾਹਰ ਗਏ ਨੇ ਤਾਂ Congrass ਪਾਰਟੀ ਦੇ ਵਿੱਚ ਕੋਈ ਵੀ ਲੀਡਰ ਇੱਕ ਦੂਜੇ ਦੇ ਉੱਪਰ ਜਿਹੜਾ ਕਿ ਤੰਜ ਕੱਸ ਦਿੰਦਾ, ਇੱਕ ਦੂਜੇ ਦੇ ਉੱਪਰ ਵਿਰੋਧ ਦੇ ਵਿੱਚ ਬਿਆਨ ਦੇ ਦਿੰਦਾ ਹੈ। ਜੋ ਹੁਣ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਸ ਨੇ ਸਾਰੇ ਹਲਕਿਆਂ ਦੇ ਵਿੱਚ ਤੇ ਪੰਜਾਬ Congrass ਦੇ ਵਿੱਚ ਵੱਡੀ ਹਲਚਲ ਮਚਾ ਦਿੱਤੀ ਹੈ। ਪਹਿਲਾਂ ਰਾਜਾ ਵੜਿੰਗ ਨੇ ਕੀ ਕਿਹਾ, ਤੁਹਾਨੂੰ ਅਸੀਂ ਉਸ ਦਾ ਬਿਆਨ ਦੱਸਾਂਗੇ। ਜੋ ਪੰਜਾਬ ਦੇ ਵਿੱਚ ਅਗਲੀਆਂ ਵਿਧਾਨ ਸਭਾ ਚੋਣਾਂ 2027 ਫਰਵਰੀ ਦੇ ਵਿੱਚ ਹੋਣੀਆਂ ਨੇ, ਉਸ ਤੋਂ ਪਹਿਲਾਂ Congrass ਨੇ ਜੋ ਨਵੇਂ ਚਿਹਰਿਆਂ ਨੂੰ ਟਿਕਟਾਂ ਦੇਣ ਦਾ ਐਲਾਨ ਕੀਤਾ ਹੈ। ਰਾਜਾ ਵੜਿੰਗ ਨੇ 117 ਵਿਧਾਨ ਸਭਾ ਹਲਕੇ ਨੇ ਪੰਜਾਬ ਦੇ, ਜਿਸ ਵਿੱਚੋਂ 80 ਸੀਟਾਂ ਤੇ ਨਵੇਂ ਚਿਹਰਿਆਂ ਨੂੰ ਟਿਕਟ ਦਿੱਤੀ ਜਾਵੇਗੀ, ਇਹ ਸਪਸ਼ਟ ਕਰ ਦਿੱਤਾ ਹੈ ਅੱਜ ਰਾਜਾ ਵੜਿੰਗ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਸੀਟਾਂ ਤੇ ਪਿਛਲੀ ਵਾਰ 2022 ਵਿੱਚ ਚੋਣ ਲੜ ਚੁੱਕੇ ਆਗੂਆਂ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ। ਉਹ 80 ਚਿਹਰੇ ਜਿਹੜੇ ਚੋਣਾਂ ਹਾਰ ਗਏ ਸੀ 2022 ਦੇ ਵਿੱਚ, ਉਹਨਾਂ ਦੀ ਟਿਕਟ ਕੱਟੀ ਜਾਵੇਗੀ ਤੇ ਉਹਨਾਂ ਦੀ ਥਾਂ ਤੇ ਨਵੇਂ ਆਗੂਆਂ ਨੂੰ ਟਿਕਟ ਦਿੱਤੀ ਜਾਵੇਗੀ, ਨੌਜਵਾਨ ਆਗੂਆਂ ਨੂੰ ਟਿਕਟ ਦਿੱਤੀ ਜਾਵੇਗੀ। ਸੋ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਪੂਰੀ Congrass ਵਿੱਚ ਹਲਚਲ ਮਚ ਗਈ ਏ। ਪੂਰੀ Congrass ਦੇ ਵਿੱਚ ਜੋ ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਆਪਣੇ ਵੱਖ-ਵੱਖ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਵੜਿੰਗ ਨੇ ਦੱਸਿਆ ਕਿ ਉਹ ਇਸ ਪ੍ਰਸਤਾਵ ਨੂੰ ਲੈ ਕੇ ਰਾਹੁਲ ਗਾਂਧੀ ਦੇ ਕੋਲ ਜਾਣਗੇ। ਉਹ ਨੌਜਵਾਨ ਜਿਹੜੇ Congrass ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਇਹ ਟਿਕਟ ਦਿੱਤੀ ਜਾਵੇਗੀ ਜੋ ਪਹਿਲੀ ਵਾਰ Congrass ਦੇ ਵਿੱਚ ਚੋਣਾਂ ਲੜਨਗੇ। ਸੋ ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਜੋ ਸੁਖਜਿੰਦਰ ਰੰਧਾਵਾ ਨੇ ਵੀ ਮੋੜ ਕੇ ਜਵਾਬ ਦਿੱਤਾ ਕਿ ਅਜਿਹਾ ਨਹੀਂ ਹੋਵੇਗਾ। ਜੋ ਰਾਜਾ ਵੜਿੰਗ ਇਹ ਕਹਿ ਰਹੇ ਨੇ, ਇਹ ਬਿਲਕੁਲ ਕਾਂਗਰਸ ਦੇ ਹੱਕ ਵਿੱਚ ਨਹੀਂ। ਇਸ ਤੋਂ ਪਹਿਲਾਂ ਕਿ ਬਹੁਤ ਸਾਰੇ ਤਜਰਬੇ ਕਰ ਚੁੱਕੇ ਹਾਂ। ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਮੈਂ ਰਾਜਸਥਾਨ ਦੇ ਵਿੱਚ ਅਜਿਹਾ ਕਰਕੇ ਦੇਖ ਚੁੱਕਿਆ, ਜੋ ਕਾਂਗਰਸ ਉੱਥੇ ਹਾਰ ਗਈ। ਹਰਿਆਣੇ ਦੇ ਵਿੱਚ ਅਜਿਹਾ ਹੋਇਆ, ਪਰ ਕਾਂਗਰਸ ਉੱਥੇ ਹਾਰ ਗਈ। ਜੋ ਆਪਣੇ ਹਲਕੇ ਦੇ ਵਿੱਚ ਚੰਗਾ ਪ੍ਰਭਾਵ ਰੱਖਦੇ ਲੀਡਰ ਨੇ, ਟਕਸਾਲੀ ਲੀਡਰ ਨੇ, ਪੁਰਾਣੇ ਲੀਡਰ ਨੇ, ਉਹੀ ਜਿੱਤ ਦੇ ਦਾਅਵੇਦਾਰ ਹੁੰਦੇ ਨੇ ਤੇ ਉਹੀ ਜਿੱਤ ਦਰਜ ਕਰਦੇ ਨੇ। ਸੋ ਰਾਜਾ ਵੜਿੰਗ ਨਵੇਂ ਚਿਹਰਿਆਂ ਨੂੰ ਲਿਆਉਣ ਦੀ ਗੱਲ ਨੂੰ ਬਿਲਕੁਲ ਸੁੱਕਣੇ ਪਾ ਦੇਵੇ। ਜੇਕਰ 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ 80 ਨਵੇਂ ਚਿਹਰੇ ਉਤਾਰੇ ਜਾਂਦੇ ਨੇ, ਤਾਂ ਉਸ ਵਿੱਚੋਂ 10% ਵੀ ਉਹ ਚਿਹਰੇ ਨਹੀਂ ਜਿੱਤਣਗੇ। ਜੋ ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਅੱਜ ਕਾਂਗਰਸ ਦੇ ਵਿੱਚ ਇਹ ਵੱਡਾ ਬਿਆਨ ਦੇ ਦਿੱਤਾ ਕਿ 80% ਦੇ ਵਿੱਚੋਂ 10% ਵੀ ਉਹ ਨਵੇਂ ਚਿਹਰੇ ਨਹੀਂ ਜਿੱਤ ਦਰਜ ਕਰਨਗੇ ਤੇ ਫਿਰ ਰਾਜਾ ਵੜਿੰਗ ਆਮ ਆਦਮੀ ਪਾਰਟੀ ਦੀ ਸਰਕਾਰ ਬਣਵਾ ਦੇਵੇਗਾ। ਸੋ ਜਿਸ ਤੋਂ ਬਾਅਦ ਰਾਜਾ ਵੜਿੰਗ ਦੇ ਉੱਪਰ ਪਹਿਲਾਂ ਹੀ ਇਲਜ਼ਾਮ ਲੱਗ ਰਹੇ ਨੇ ਕਿ ਰਾਜਾ ਵੜਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਮਿਲਿਆ ਹੋਇਆ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨਾਲ ਮਿਲ ਕੇ ਰਾਜਾ ਵੜਿੰਗ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਜਾ ਰਿਹਾ ਜੋ ਕਾਂਗਰਸ ਨੂੰ ਹਰਾਉਣਾ ਚਾਹੁੰਦਾ ਹੈ। ਸੋ ਇਸ ਤੋਂ ਪਹਿਲਾਂ ਕਿ ਰਾਜਾ ਵੜਿੰਗ ਨੇ ਸਿੱਧਾ ਟਾਰਗੇਟ ਸੀਐਮ ਚਿਹਰੇ ਨੂੰ ਲੈ ਕੇ ਵੀ ਕੀਤਾ। ਵੜਿੰਗ ਨੇ ਸੀਐਮ ਚਿਹਰੇ ਨੂੰ ਲੈ ਕੇ ਸਪਸ਼ਟ ਕੀਤਾ ਕਿ ਜਿਹੜੇ ਸੈਲਫ ਡਿਕਲੇਅਰ ਬੰਦਾ ਸੀਐਮ ਬਣਨਾ ਚਾਹੁੰਦਾ ਹੈ, ਆਪਣੇ ਆਪ ਨੂੰ ਸੀਐਮ ਦੱਸ ਰਿਹਾ ਹੈ, ਉਹ ਕਦੇ ਵੀ ਕਾਂਗਰਸ ਵਿੱਚ ਅਜਿਹਾ ਨਹੀਂ ਹੋਇਆ। ਜੋ ਰਾਜਾ ਵੜਿੰਗ ਦੇ ਅਨੁਸਾਰ ਸੀਐਮ ਚਿਹਰਾ ਘੋਸ਼ਿਤ ਕਰਨ ਦਾ ਅਧਿਕਾਰ ਸਿਰਫ ਰਾਹੁਲ ਗਾਂਧੀ ਅਤੇ ਰਾਸ਼ਟਰੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਕੋਲ ਹੈ, ਕਿਸੇ ਹੋਰ ਕੋਲ ਅਜਿਹਾ ਅਧਿਕਾਰ ਨਹੀਂ ਹੈ, ਜੋ ਅੱਜ ਆਪਣੇ ਆਪ ਨੂੰ ਸੀਐਮ ਦੱਸ ਕੇ ਤੇ ਪੰਜਾਬ ਦੇ ਵਿੱਚ ਹਰ ਰੋਜ਼ ਮੀਡੀਆ ਦੇ ਵਿੱਚ ਚਰਚਾ ਵਿੱਚ ਰਹਿੰਦਾ ਹੈ। ਉਹਨਾਂ ਦਾ ਸਿੱਧਾ ਇਸ਼ਾਰਾ ਚਰਨਜੀਤ ਚੰਨੀ ਵੱਲ ਸੀ। ਉਹਨਾਂ ਨੇ ਅੱਗੇ ਕਿਹਾ ਕਿ ਮੇਰੇ ਅਨੁਸਾਰ ਜੋ ਵਿਅਕਤੀ ਆਪਣੇ ਆਪ ਨੂੰ ਸੀਐਮ ਚਿਹਰਾ ਦਿਖਾਏਗਾ, ਉਸ ਨੂੰ ਨੁਕਸਾਨ ਹੋਵੇਗਾ। ਰਾਹੁਲ ਗਾਂਧੀ ਤੇ ਕਾਂਗਰਸ ਪਾਰਟੀ ਇਸ ਗੱਲ ਤੋਂ ਨਾਰਾਜ਼ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਵੀ ਆਪਣੇ ਆਪ ਨੂੰ ਸੈਲਫ ਡਿਕਲੇਅਰ ਮੁੱਖ ਮੰਤਰੀ ਬਣਨ ਦਾ ਦਾਅਵਾ ਕਰੇਗਾ, ਉਹ ਕਦੇ ਵੀ ਮੁੱਖ ਮੰਤਰੀ ਨਹੀਂ ਬਣੇਗਾ। ਮੇਰੇ ਕੋਲ ਲਿਖਵਾ ਕੇ ਲੈ ਲਓ, ਜੋ ਵਿਅਕਤੀ ਆਪਣੇ ਆਪ ਨੂੰ ਮੁੱਖ ਮੰਤਰੀ ਦਿਖਾ ਰਿਹਾ ਹੈ, ਉਹ ਬਿਲਕੁਲ ਮੁੱਖ ਮੰਤਰੀ ਨਹੀਂ ਬਣਦਾ। ਜੋ ਰਾਜਾ ਵੜਿੰਗ ਨੇ ਇਸ ਬਿਆਨ ਦੇ ਨਾਲ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੋਵੇਗਾ, ਕਿਉਂਕਿ ਚਰਨਜੀਤ ਸਿੰਘ ਚੰਨੀ ਪਿਛਲੇ ਕੁਝ ਦਿਨਾਂ ਤੋਂ ਮੁੱਖ ਮੰਤਰੀ ਪੰਜਾਬ ਦੇ ਚਿਹਰੇ ਵਜੋਂ ਦੇਖਿਆ ਜਾ ਰਿਹਾ ਹੈ। ਸੋ ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਚੰਨੀ ਦੇ ਭਰਾ ਡਾਕਟਰ ਮਨੋਹਰ ਸਿੰਘ ਨੇ ਵੀ ਇਹੀ ਕਿਹਾ ਕਿ ਰਾਜਾ ਵੜਿੰਗ ਬਿਲਕੁਲ ਸਹੀ ਕਹਿ ਰਹੇ ਹਨ, ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸੀਐਮ ਪ੍ਰੋਜੈਕਟ ਕਰਨਾ ਗਲਤ ਹੈ। ਉਹਨਾਂ ਨੇ ਕਿਹਾ ਕਿ ਚਰਨਜੀਤ ਚੰਨੀ ਨੇ ਅਜਿਹਾ ਕੁਝ ਨਹੀਂ ਕਿਹਾ, ਪਰ ਸੀਐਮ ਚਿਹਰੇ ਦੀ ਦੌੜ ਵਿੱਚ ਚੰਨੀ ਹਨ, ਕੋਈ ਹੋਰ ਦੌੜ ਵਿੱਚ ਹੈ ਹੀ ਨਹੀਂ। ਹਾਲਾਂਕਿ ਸਿਰਫ ਵਿਧਾਇਕ ਹੀ ਤੈਅ ਕਰਦੇ ਹਨ ਕਿ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ। ਉਹ ਆਪਣੇ ਵਿਧਾਇਕ ਦਲ ਦਾ ਨੇਤਾ ਚੁਣਦੇ ਨੇ ਤੇ ਉਸ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਹੈ। ਜੋ ਅੱਜ ਕਾਂਗਰਸ ਵਿੱਚ ਮੁੱਖ ਮੰਤਰੀ ਦੇ ਚਿਹਰੇ ਰਾਜਾ ਵੜਿੰਗ ਵੀ ਨੇ, ਸੁਖਜਿੰਦਰ ਰੰਧਾਵਾ ਵੀ ਨੇ, ਪ੍ਰਤਾਪ ਸਿੰਘ ਬਾਜਵਾ ਵੀ ਨੇ ਤੇ ਹੁਣ ਪ੍ਰਗਟ ਸਿੰਘ ਵੀ ਇਸ ਦੌਰ ਵਿੱਚ ਕਿਤੇ ਨਾ ਕਿਤੇ ਸ਼ਾਮਲ ਹੋ ਗਏ ਨੇ। ਸੋ ਕਾਂਗਰਸ ਦੇ ਵਿੱਚ ਸੀਐਮ ਦੇ ਚਿਹਰੇ ਨੂੰ ਲੈ ਕੇ ਜੋ ਬਵਾਲ ਮਚਿਆ ਹੋਇਆ, ਨਵਜੋਤ ਸਿੰਘ ਸਿੱਧੂ ਵੀ ਸੀਐਮ ਬਣਨਾ ਚਾਹੁੰਦੇ ਨੇ, ਪਰ ਅਜੇ ਤੱਕ ਕਾਂਗਰਸ ਦੇ ਵਿੱਚ ਸੀਐਮ ਚਿਹਰਾ ਹੀ ਘੋਸ਼ਿਤ ਨਹੀਂ ਹੋ ਸਕਿਆ। ਆਪਸ ਦੇ ਵਿੱਚ ਇਹਨਾਂ ਦੀ ਕੋਈ ਰਾਏ ਨਹੀਂ ਬਣ ਰਹੀ, ਆਪਸ ਦੇ ਵਿੱਚ ਇੱਕ ਦੂਜੀ ਦੀਆਂ ਲੱਤਾਂ ਖਿੱਚਣ ਲੱਗੇ ਹੋਏ ਨੇ। ਜੋ ਕਾਂਗਰਸ ਦੇ ਵਿੱਚ ਅਜਿਹਾ ਹੀ ਚੱਲਦਾ ਹੈ, ਇੱਕ ਦੂਜੀ ਦੀਆਂ ਲੱਤਾਂ ਖਿੱਚ ਕੇ ਹੀ ਕਾਂਗਰਸ ਨੂੰ ਹਰਾਇਆ ਜਾਂਦਾ ਹੈ। ਜੇਕਰ ਅੱਜ ਵੀ ਕਾਂਗਰਸ ਨਹੀਂ ਸਮਝਦੀ ਤਾਂ 2027 ਦੇ ਵਿੱਚ ਕਾਂਗਰਸ ਨੂੰ ਇਹ ਨੁਕਸਾਨ ਹੋ ਸਕਦਾ ਹੈ। ਜੋ ਅੱਜ ਰਾਜਾ ਵੜਿੰਗ ਨੇ ਇਹ ਬਿਆਨ ਦਿੱਤਾ ਹੈ, ਬਿਲਕੁਲ ਸਹੀ ਬਿਆਨ ਦਿੱਤਾ ਸੀ ਕਿ 80 ਨਵੇਂ ਚਿਹਰਿਆਂ ਨੂੰ ਲਿਆਂਦਾ ਜਾਵੇ, ਜਿਹੜੇ ਕਿ ਪਹਿਲਾਂ ਕਾਂਗਰਸ ਦੇ ਵਿੱਚ ਅੱਗੇ ਤੋਂ ਅੱਗੇ ਚੱਲੀ ਜਾ ਰਹੀ ਹੈ ਰੀਤ, ਉਸ ਨੂੰ ਤੋੜਿਆ ਜਾਵੇ। ਜੇ ਕਿਸੇ ਦਾ ਪਿਓ ਮੰਤਰੀ ਸੀ ਤਾਂ ਉਸ ਦਾ ਪੁੱਤਰ ਵਿਧਾਇਕ ਬਣਦਾ ਸੀ, ਅੱਗੇ ਉਸ ਦਾ ਪੁੱਤਰ ਵਿਧਾਇਕ ਬਣਦਾ ਸੀ। ਅਜਿਹੀ ਰੀਤ ਨਹੀਂ ਹੋਣੀ ਚਾਹੀਦੀ। ਜੋ ਨਵੇਂ ਚਿਹਰੇ ਤੇ ਨੌਜਵਾਨ ਆਗੂ ਕਾਂਗਰਸ ਪਾਰਟੀ ਵਿੱਚ ਆਉਣ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਸਰਕਾਰ ਬਣਾਈ ਹੈ ਤਾਂ ਉਸੇ ਤਰ੍ਹਾਂ ਕਾਂਗਰਸ ਦੀ ਸਰਕਾਰ ਵੀ ਬਣੇਗੀ। ਸੋ ਰਾਜਾ ਵੜਿੰਗ ਦੇ ਬਿਆਨ ਨਾਲ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਕਿੰਨੇ ਕੁ ਲੋਕ ਸਹਿਮਤ ਨੇ ਰਾਜਾ ਵੜਿੰਗ ਦੇ ਇਸ ਬਿਆਨ ਨਾਲ। ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਨਵੇਂ ਚਿਹਰਿਆਂ ਨੂੰ ਟਿਕਟ ਦੇ ਕੇ ਪੰਜਾਬ ਵਿੱਚ ਸਰਕਾਰ ਬਣਾ ਸਕੇਗੀ, ਜਾਂ ਸੁਖਜਿੰਦਰ ਰੰਧਾਵਾ ਦੇ ਬਿਆਨ ਦੇ ਨਾਲ ਤੁਸੀਂ ਸਹਿਮਤ ਜੇ?